RBI ਵੱਲੋਂ ਕਾਫੀ ਤਬਦੀਲੀਆਂ ਕੀਤੀਆਂ ਗਈਆਂ ਨੇ ਵਿਆਜ ਦਰਾਂ ਦੇ ਵਿੱਚ, ਜਿਹਦਾ ਕਹਿੰਦੇ ਕਾਫੀ ਫਾਇਦਾ ਹੋਣਾ ਹੈ। Gold ਲੋਨ ਬੜਾ ਸੌਖਾ ਕਹਿੰਦੇ ਮਿਲ ਜਾਂਦਾ ਹੈ, ਜ਼ਿਆਦਾ ਕਾਗਜ਼ੀ ਕਾਰਵਾਈ ਨਹੀਂ ਹੁੰਦੀ ਤੇ ਹੁਣ Gold ਦੇ ਉੱਤੇ ਵੱਧ ਲੋਨ ਮਿਲੇਗਾ।
ਰਿਜ਼ਰਵ ਬੈਂਕ ਆਫ ਇੰਡੀਆ ਨੇ ਕੱਲ ਵਿਆਜ ਦਰ ਘਟਾ ਦਿੱਤੀ ਹੈ ਜੀ, ਯਾਨੀ ਕਿ 0.50%, ਅੱਧੀ ਫੀਸਦੀ ਜਿਹੜਾ ਵਿਆਜ ਦਰ ਘਟਾ ਕੇ ਉਹਨਾਂ ਨੇ ਲੋਨ, ਜਿਹੜਾ ਕਿ ਲੋਨ ਹੈਗਾ ਸਾਡਾ, ਹੋਮ ਲੋਨ ਹੈਗਾ ਸਾਡਾ, ਕੋਈ ਹੋਰ ਲੋਨ ਹੈਗਾ, ਵਿਆਜ ਘਟਣ ਕਰਕੇ ਸਾਨੂੰ ਉਹ ਲੋਨ ਬੜਾ ਸਸਤਾ ਹੋ ਜਾਏਗਾ। ਜਿਵੇਂ 20 ਲੱਖ ਤੇ 20 ਸਾਲਾਂ ਵਿੱਚ 1,48,000 ਰੁਪਏ ਦਾ ਫਾਇਦਾ ਇੱਕ ਵਿਅਕਤੀ ਨੂੰ ਹੋਵੇਗਾ ਵਿਆਜ ਦਾ, ਯਾਨੀ ਕਿ ਸਿਰਫ 50 ਪੈਸੇ ਵਿਆਜ ਘਟਾਉਣ ਨਾਲ।
RBI ਵੱਲੋਂ ਕਾਫੀ ਤਬਦੀਲੀਆਂ ਕੀਤੀਆਂ ਗਈਆਂ ਨੇ ਵਿਆਜ ਦਰਾਂ ਦੇ ਵਿੱਚ, ਜਿਹਦਾ ਕਹਿੰਦੇ ਕਾਫੀ ਫਾਇਦਾ ਹੋਣਾ ਹੈ। ਇਹਦੇ ਵਿੱਚ ਕਈ ਲੋਕਾਂ ਦਾ ਲੱਖਾਂ ਦਾ ਫਾਇਦਾ ਹੋਵੇਗਾ ਤੇ ਦੂਜੇ ਪਾਸੇ Gold ਲੋਨ ਦੀ ਚਰਚਾ ਵੀ ਛਿੜੀ ਹੈ। Gold ਲੋਨ ਬੜਾ ਸੌਖਾ ਕਹਿੰਦੇ ਮਿਲ ਜਾਂਦਾ ਹੈ, ਜ਼ਿਆਦਾ ਕਾਗਜ਼ੀ ਕਾਰਵਾਈ ਨਹੀਂ ਹੁੰਦੀ ਤੇ ਹੁਣ Gold ਦੇ ਉੱਤੇ ਵੱਧ ਲੋਨ ਮਿਲੇਗਾ।
ਬਿਲਕੁਲ ਜੀ, ਰਿਜ਼ਰਵ ਬੈਂਕ ਆਫ ਇੰਡੀਆ ਨੇ ਕੱਲ ਵਿਆਜ ਦਰ ਘਟਾ ਦਿੱਤੀ ਹੈ ਜੀ, ਯਾਨੀ ਕਿ 0.50%, ਅੱਧੀ ਫੀਸਦੀ ਜਿਹੜਾ ਵਿਆਜ ਦਰ ਘਟਾ ਕੇ ਉਹਨਾਂ ਨੇ ਲੋਨ, ਜਿਹੜਾ ਕਿ ਲੋਨ ਹੈਗਾ ਸਾਡਾ, ਹੋਮ ਲੋਨ ਹੈਗਾ ਸਾਡਾ, ਕੋਈ ਹੋਰ ਲੋਨ ਹੈਗਾ, ਵਿਆਜ ਘਟਣ ਕਰਕੇ ਸਾਨੂੰ ਉਹ ਲੋਨ ਬੜਾ ਸਸਤਾ ਹੋ ਜਾਏਗਾ। ਸਮਥਿੰਗ ਜਿਵੇਂ ਇੱਕ ਉਦਾਹਰਨ ਦਿੱਤੀ ਆ ਅਖਬਾਰ ਨੇ, ਕਹਿੰਦੇ ਜਿਵੇਂ 20 ਲੱਖ ਤੇ 20 ਸਾਲਾਂ ਵਿੱਚ 1,48,000 ਰੁਪਏ ਦਾ ਫਾਇਦਾ ਇੱਕ ਵਿਅਕਤੀ ਨੂੰ ਹੋਵੇਗਾ ਵਿਆਜ ਦਾ, ਯਾਨੀ ਕਿ ਸਿਰਫ 50 ਪੈਸੇ ਵਿਆਜ ਘਟਾਉਣ ਨਾਲ। ਸਿਰਫ ਜਿਹੜਾ 50 ਪੈਸੇ ਵਿਆਜ ਘਟਾਉਣ ਦੇ ਨਾਲ, ਜਿਹੜੇ 50%, ਸੌਰੀ 50 ਪੈਸੇ ਨਹੀਂ, 0.50% ਵਿਆਜ ਘਟਾਉਣ ਦੇ ਨਾਲ ਇੰਨਾ ਫਾਇਦਾ ਹੋਵੇਗਾ। ਦੂਜੀ ਗੱਲ ਹੈ ਜੀ Gold ਲੋਨ। ਹੁਣ ਪਹਿਲਾਂ Gold ਲੋਨ ਜਿਹੜਾ ਸੀਗਾ ਉਹ 40, 45, 50 ਹਜ਼ਾਰ ਰੁਪਏ ਪ੍ਰਤੀ ਤੋਲਾ ਜਾਂ 30,000 ਰੁਪਏ ਪ੍ਰਤੀ ਤੋਲਾ ਮਿਲਦਾ ਸੀਗਾ। ਹੁਣ ਇਹ Gold ਲੋਨ ਇੱਕ ਤੋਲੇ ਉੱਤੇ 85,000 ਰੁਪਇਆ ਮਿਲ ਜਾਏਗਾ। ਤੇ 85,000 ਰੁਪਇਆ ਇੱਕ ਤੋਲੇ ਦਾ Gold ਲੋਨ ਹੁਣ ਮਿਲ ਜਾਏਗਾ, ਕਿਉਂਕਿ ਤੋਲਾ ਹੀ ਬੜਾ ਮਹਿੰਗਾ ਹੋ ਗਿਆ ਸੋਨੇ ਦਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।